ਦੇ ਕਿਸ਼ਮੀਰ ਸੰਗੈ ਮੇਰਾ ਨਾ ਕਿਹੜਾ ਪਿੰਡ ਜੀ ਕਿਰਾਲਾ ਕੀ ਗੱਲ ਬਣੀ ਕਿਤਰਾ ਲੱਗੀ ਆ ਗਈ ਜੀ ਸਮਝ ਨਹੀਂ ਆਈ ਕਿ ਹੁਣ ਚਾਨਕੀ ਗੱਲ ਬਣੀ ਜੀ ਸਾਨੂੰ ਤਾਂ ਪਤਾ ਹੀ ਉਦੋਂ ਲੱਗਾ ਜਦੋਂ ਬੜੀ ਬੜੀ ਆਵਾਕੇ ਬਣੀ ਹਾਂ ਤੇ ਕਿ ਕਿੰਨਾ ਕੁ ਨੁਕਸਾਨ ਕਿੰਨਾ ਹੋਇਆ ਸਾਰ ਕੋਈ ਦੱਕ ਦੱਕ ਕਿੱਲਾਂ ਦੇ ਹੀੜ ਗਿਆ ਕੁਝ ਨਾਲ ਦੇ ਵਿੱਚ ਕੁਝ ਕਣਕਿਆ ਕਣ ਕਿੰਨੀ ਹੋਏਗੀ ਪੰਜ ਤੋਂ 6 ਪੰਜ ਕੁ ਕਿੱਲੇ ਕਣ ਕੇ ਆ ਦੇ ਕੋ 4-5 ਕਿੱਲੇ ਨਾਲ ਹੁਣ ਕੀ ਮੰਗ ਕੀ ਕਰਦੇ ਸਰਕਾਰ ਤੋਂ ਭਈਆਂ ਨੇ ਵੀ ਚਲੋ ਕੋਈ ਗਰੀਬੀ ਮਲਵੇ ਗਰੀਬ ਕਿਸਾਨਾਂ ਤੇ ਕੋਈ ਸਾਡੀ ਮਦਦ ਹੋਣੀ ਸਿੱਧਾ ਹੋਣੀ ਚਾਹੀਦੀ ਕੋਈ ਸਰਕਾਰ ਕੋ ਸਹਾਇਤਾ ਕਰਨੀ ਚਾਹੀਦੀ ਇਹ ਤੂੜੀ ਵੀ ਬੰਨਣ ਵਾਲੀ ਸੀ ਤੂੜੀ ਬੰਨਣ ਵਾਲੀ ਹੈ ਮਲਵੇ ਜੇ ਕੁਝ ਵੀ ਨਹੀਂ ਹੋਤਾਂ ਨਾਲ ਵਿੱਚ ਤੇ ਕਟ ਦੇ ਵਿੱਚ ਖਲੋਤੀ ਹੁੰਦਾ ਹੈ ਸਾਰਾ ਕੁਝ ਕਿਨਾ ਵੀ ਜੀ ਆਪਣਾ ਸਾਰੇ ਸਹੀ ਕਿਹੜਾ ਪਿੰਡ ਨੇ ਤੇਹਾਲਾ ਜੀ ਕੀ ਗੱਲ ਕੀ ਬਣੀ ਹੈ ਜਿਹੜੇ ਜੀ ਜੀ ਅਚਾਨਕ ਹੀ ਸਾਨੂੰ ਪਤਾ ਲੱਗਾ ਤੇ ਅੱਜ ਮੀਆਂ ਲੱਗਤਾਂ ਬਹੁਤ ਜ਼ਿਆਦੀਆਂ ਆਂ ਤੇ ਸਾਰੇ ਨਗਰ ਨੇ ਆਣ ਕੇ ਬਹੁਤ ਮੇਂਹਰ ਤੇ ਨਾਲ ਅੱਜ ਬਚਾਈਏ ਕਿ ਕਿਹੜਾ ਏਰੀਆ ਕਿੱਥੇ ਕਿ ਪੈਂਦਾ ਏ ਜਿੱਥੇ ਲੇਕ ਪਰਿਆਲੇ ਦੀ ਜਦੋਂ ਆਪਾਂ ਬਠੋਏ ਨੂੰ ਜਾਣਦੇ ਆ ਕੇਮ ਕਰਨ ਵੱਡਾ ਰੋਡ ਉਥੇ ਬਾਬੇ ਢੋਲੇ ਚਾਹ ਦੀ ਜਗਾ ਪੰਪ ਲੱਗੇ ਉਥੇ ਜੀ ਕਿੰਨਾ ਕ ਨੁਕਸਾਨ ਹੋਇਆ ਤਕਰੀਬਨ ਨੁਕਸਾਨ ਕੋਈ 5 ਕਿਲੇ 6 ਕਣਕ ਵੀ ਕੋਈ 2-3 ਕਣਕਲੇ ਨਾੜੇਗਾ ਕਿ ਕਿਸ ਕਿਸ ਤਰ੍ਹਾਂ ਕੋਈ ਪਤਾ ਲੱਗਾ ਅਚਾਨਕ ਦਾ ਅਕੜਾ ਇਹ ਕਿਹੋ ਜਾਣ ਕੀ ਆ ਜੀ ਤੇ ਕਿਸ ਤਰ੍ਹਾਂ ਕਾਬੂ ਕਿਤਰਾ ਪਾਇਆ ਬਸ ਪਿੰਡ ਦੇ ਸੰਜੋਗ ਨਾਲ ਸੰਤ ਬਹੁਤ ਜ਼ਿਆਦੀ ਹੋ ਗਿਆ ਤੇ ਆ ਪਾਣੀ ਪੂਣੀ ਵਾਲੇ ਹੁਣ ਆਏ ਆ ਜੀ ਬਾਅਦ ਚੋਂ ਆਏ ਤੋਰ ਮੰਗ ਕੀ ਕਰਦੇ ਜੀ ਮੰਗ ਇਹੋ ਕਰਦੇ ਆ ਜੀ ਗਰੀਬ ਕਿਸਾਨ ਆ ਇਹਦੀ ਮਤ ਕੀ ਕੀਤੀ ਜਾਵੇ ਵਾਦ ਵਾਦ ਸਰਕਾਰ ਨੂੰ ਬੇਨਤੀ ਕਰ ਕਿਹੜੇ ਕਿਸਾਨ ਦੀ ਹੈ ਨਾਂ ਕੀ ਇਹ ਨੀਰ ਸਿੰਘ ਜੀ ਕੀ ਨਾ ਭਾਈ ਤੁਹਾਡਾ ਅਨੰਤ ਸਿੰਘ ਜੀ ਕਿਹੜਾ ਪਿੰਡ ਜੇ ਘਰਿਆਲਾ ਜੀ ਕੀ ਗੱਲ ਹੋਈ ਹੈ ਜਿਹੜੀ ਅੱਗ ਲੱਗੀ ਹੈ ਜੁਸੀਂ ਘਰਿਆਲੇ ਦਰਬਾਰ ਤੇ ਬੈਠੇ ਆ ਤੇ ਜਦੋਂ ਅੱਗ ਨੇ ਲਪਟਾਂ ਦੇਖੀਆਂ ਤੇ ਉੱਥੋਂ ਭੱਜਿਆ ਤੇ ਅਚਨ ਚੀ ਦੀ ਅੱਗ ਲੱਗੀ ਕਿੰਨਾ ਕਿ ਨੁਕਸਾਨ ਹੋਇਆ ਤਕਰੀਬਨ ਚਾਰ ਕਿੱਲੇ ਕਣਕ ਆ ਤਿੰਨ ਚਾਰ ਕਿੱਲੇ ਨਾੜ ਆ ਇਹ ਤਾਂ ਸਾਰੇ ਵੀਰਾਂ ਦੇ ਸਹਿਯੋਗ ਨਾਲ ਟਰੈਕਟਰ ਆ ਗਏ ਬੰਦੇ ਆ ਗਏ ਤੇ ਅੱਗ ਤੇ ਕਾਬੂ ਪਾਇਆ ਗਿਆ ਨਹੀਂ ਤਾਂ ਅੱਗ ਤੇ ਕਾਬੂ ਨਹੀਂ ਹੈ ਨਾ ਬਹੁਤ ਚਲਦੀ ਇਹ ਲੋਕਾਂ ਲੋਇ ਅੱਗ ਬੁਝਾਈ ਗਈ ਹੈ ਹਾਂਜੀ ਹਾਂਜੀ ਸਾਰੇ ਪਿੰਡ ਦੇ ਆਸ-ਪਾਸੇ ਸਹਿਯੋਗ ਦੇ ਨਾਲ ਸੰਦਾਂ ਦੇ ਸਹਿਯੋਗ ਦੇ ਨਾਲ ਸਾਰੇ ਵੀਰਾਂ ਆਪਾਂ ਟਰੈਕਟਰ ਇਹ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਮੰਗ ਇਹੋ ਕਰਦੇ ਵੀ ਉਹ ਗਰੀਬ ਕਿਸਾਨ ਆ ਜੀ ਕੰਮ ਤੇ ਛੜੀ ਜਾਂ ਫਾਨ ਸਰਿਆ ਕੁਝ ਮੁਆਵਜ਼ਾ ਦਿੱਤਾ ਜਾਵੇ ਕਿਹਦੀ ਕਣਕ ਕਿਹੜੇ ਕਿਹੜੇ ਕਿਸਾਨ ਜੀ ਆਪਣੇ ਬਾਬਾ ਜੀ ਢੋਲੇ ਪਿੰਡ ਦੀ ਇਹਨਾਂ ਦੇ ਭਰਾ ਨੇ ਕਸ਼ਮੀਰ on Marvel.